ਜੀ ਅੱਜ ਦੀ ਵੈਰਾਈਟੀ ਦੀ ਗੱਲ ਕਰ ਲਈਏ, ਬਹੁਤ ਸੋਹਣੇ ਸੂਟ ਆ ਗਏ ਆ ਜਿਹੜੇ ਕਿ ਤੁਹਾਨੂੰ ਅੱਜ ਦੇਖਣ ਨੂੰ ਮਿਲਣੇ ਆ। ਵੀਡੀਓ ਦੇ ਵਿੱਚ ਬਹੁਤ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਆ ਸਾਰੇ ਡਿਜ਼ਾਈਨ ਜਿਹੜੇ ਆਪਣੇ ਕੋਲ ਅੱਜ ਦੇ ਡਿਜ਼ਾਈਨ ਆ ਗਏ ਆ, ਆ ਸਾਰੇ ਤੁਸੀਂ ਚੈੱਕ ਕਰ ਰਹੇ ਹੋ। ਸਿੰਗਲ ਸਿੰਗਲ ਕਰਕੇ ਤੁਹਾਨੂੰ ਸੂਟ ਦਿਖਾਵਾਂਗੇ ਜੀ ਆਪਾਂ, ਸਾਰੇ ਡਿਜ਼ਾਈਨਿੰਗ ਮਿਲ ਜੂਗੀ। ਆ ਦੇਖੋ, ਬਹੁਤ ਪਿਆਰੇ ਸੂਟ ਆਏ ਆ ਆਪਣੇ ਕੋਲ, ਸਾਰੇ ਡਿਜ਼ਾਈਨ ਨਵੇਂ ਆ ਗਏ ਆ। ਮਸਲੀਨ ਤੇ ਮਸਲੀਨ ਕਾਟਨ ਦੇ ਬਹੁਤ ਸੋਹਣੇ ਸੋਹਣੇ ਹੈਂਡ ਵਰਕ ਵਾਲੇ ਸਾਰੇ ਡਿਜ਼ਾਈਨ ਮਿਲ ਜਾਣਗੇ ਜੀ ਆਪਣੇ ਕੋਲ। ਜਿਵੇਂ ਕਿ ਆ ਦੇਖੋ, ਡਿਜ਼ਾਈਨਿੰਗ ਆਈ ਹੈ ਆਪਣੇ ਕੋਲ, ਸਾਰੇ ਹੈਂਡ ਵਰਕਾਂ ਵਾਲੇ ਸੂਟ ਆ ਗਏ ਆ। ਸਾਰੇ ਸਿੰਗਲ ਸਿੰਗਲ ਡਿਜ਼ਾਈਨ ਤੁਹਾਨੂੰ ਦੇਖਣ ਨੂੰ ਮਿਲਣਗੇ। ਸ਼ੋਰਟ ਦੇ ਵਿੱਚ ਸਾਡੇ ਕੋਲ ਨਵੀਂ ਡਿਜ਼ਾਈਨਿੰਗ ਆਈ ਹੈ, ਜਿਵੇਂ ਕਿ ਆ ਦੇਖੋ, ਬਹੁਤ ਸੋਹਣੇ ਸੋਹਣੇ ਵਰਕ ਹੋਏ ਹੋਏ ਆ, ਡਿਜ਼ਾਈਨ ਬਹੁਤ ਪਿਆਰੇ ਆ। ਸਾਰੀ ਡਿਜ਼ਾਈਨਿੰਗ ਤੁਹਾਨੂੰ ਇੱਕ ਇੱਕ ਕਰਕੇ ਦਿਖਾਵਾਂਗੇ ਜੀ ਆਪਾਂ ਅੱਜ, ਵੀਡੀਓ ਦੇ ਵਿੱਚ ਬਣੇ ਰਹੋ ਸਾਡੇ ਨਾਲ।
ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰੀਆਂ ਮੇਰੀਆਂ ਭੈਣਾਂ ਨੂੰ। ਤੁਹਾਡੇ ਵਾਸਤੇ ਆਪਾਂ ਵੈਰਾਈਟੀ ਲੈ ਕੇ ਆਏ ਬਹੁਤ ਹੀ ਪਿਆਰੀ ਤੇ ਸਟਾਈਲਿਸ਼। ਆ ਚੈੱਕ ਕਰ ਲਓ, ਤੁਹਾਨੂੰ ਮੈਂ ਉਸ ਪੀਸ ਓਪਨ ਕਰਕੇ ਦਿਖਾਣਾ ਜੀ। ਆ ਸਭ ਤੋਂ ਪਹਿਲਾਂ ਵੀ ਸ਼ੇਪ ਨੈਕ ਹੈ ਸੂਟ ਦਾ ਜੀ, ਵੀ ਸ਼ੇਪ ਨੈਕ ਹੈ ਸੂਟ ਦਾ। ਸੂਟ ਬਹੁਤ ਪਿਆਰਾ ਆ ਚੁੱਕਿਆ, ਕ੍ਰਸ਼ ਦੇ ਉੱਪਰ ਹੈ ਜੀ, ਬੇਸ ਨਵਾਂ ਆਇਆ ਹੋਇਆ। ਇਹ ਸਾਰਾ ਲੇਜ਼ਰ ਦਾ ਕੰਮ ਹੈ ਜੀ, ਨਾ ਕੋਈ ਖਰਾਬ ਹੋਣ ਵਾਲੀ, ਨਾ ਕੋਈ ਉਤਰਨ ਵਾਲੀ ਸਿੱਪੀ ਸਟੋਨ ਹੈ। ਨਾਲ 3 ਮੀਟਰ ਬਾਟਮ ਇਹਦੇ ਬਹੁਤ ਸੋਹਣੀ ਹੈ। ਤੇ ਜਿਹੜਾ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਬਹੁਤ ਪਿਆਰਾ ਜੀ। ਆ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਦੇਖੋ ਜੀ ਕਿੱਡਾ ਸ਼ਾਨਦਾਰ ਆ ਚੁੱਕਿਆ ਆਪਣੇ ਕੋਲੇ, ਪੂਰਾ ਹੈਵੀ, ਪੂਰਾ ਜਾਲ ਦੁਪੱਟੇ ਦੇ ਵਿੱਚ।
ਖੋਲਿਓ ਬਾਈ, ਦੁਪੱਟਾ ਖੋਲਿਓ।
ਆਪਣੇ ਕੋਲ ਆਈਟਮਾਂ ਬਹੁਤ ਸੋਹਣੀਆਂ ਆਉਂਦੀਆਂ ਰਹਿੰਦੀਆਂ, ਨਵੀਆਂ ਚੀਜ਼ਾਂ ਆਉਂਦੀਆਂ ਰਹਿੰਦੀਆਂ। ਆਹ ਦੇਖੋ ਜੀ, ਇਹਦੇ ਵਿੱਚ ਆਪਾਂ ਨੂੰ ਕਲਰ ਵੀ ਮਿਲ ਜਾਣਗੇ, ਚਾਰ ਕਲਰ ਦਾ ਸੈੱਟ ਹੈ ਵੀਰ ਜੀ ਇਹ। ਜਿਵੇਂ ਕਿ ਤੁਹਾਨੂੰ ਇੱਕ ਪੀਸ ਮੈਂ ਓਪਨ ਕਰਕੇ ਦਿਖਾਇਆ, ਬਾਕੀ ਆ ਚਾਰ ਕਲਰ ਹੈ ਵੀਰ ਜੀ, ਚਾਰੇ ਕਲਰ ਬਹੁਤ ਪਿਆਰੇ ਆਉਣਗੇ।
ਹਾਂਜੀ,
ਆਹ ਲਓ ਜੀ, ਦੇਖੋ ਤੁਸੀਂ ਚੈੱਕ ਕਰ ਲਓ ਜੀ, ਚਾਰ ਕਲਰ ਸੈੱਟ ਹੈ, ਗਰਾਊਂਡ ਲਾਈਟ ਆਊਗੀ ਇਹਦੀ। ਇਹਦਾ ਰੇਟ ਪ੍ਰਾਈਸ ਵੀ ਤੁਹਾਨੂੰ ਦੱਸਦਾ ਜੀ। ਆਹ ਲਓ, ਪ੍ਰਾਈਸ ਆਪਾਂ ਤੁਹਾਨੂੰ ਦਿਖਾ ਹੀ ਦਿੰਦੇ ਜੀ ਕੀ ਲੱਗਿਆ ਹੋਇਆ। ਇਹ ਡਿਸਕਾਊਂਟ ਦੇ ਵਿੱਚ ਆ ਚੁੱਕਿਆ ਆਪਣੇ ਕੋਲੇ ਸੂਟ, ਬਹੁਤ ਹੀ ਘੱਟ ਰੇਟ ਤੇ, ਰੀਜਨੇਬਲ ਰੇਟ ਦੇ ਉੱਪਰ ਹੈ, ਨਵੀਂ ਚੀਜ਼ ਡਿਸਕਾਊਂਟ ਰੇਟ ਦੇ ਵਿੱਚ। ਆਹ ਦੇਖੋ ਜੀ, ਇਹ ਜਿਵੇਂ ਕੋਈ 5000 6000 ਵਾਲੇ ਪੀਸ ਹੈ, ਇਹ 4800 ਰੁਪਏ ਦੇ ਵਿੱਚ ਹੈ ਹੈਵੀ ਦੁਪੱਟੇ ਦੇ ਨਾਲ। ਇਹ ਤੋਂ ਇਲਾਵਾ ਆਈਟਮ ਆਪਣੇ ਕੋਲ ਹੋਰ ਵੀ, ਉਹ ਵੀ ਦਿਖਾਣਾ ਭਾਜੀ, ਆ ਜਾਓ। ਨੈਕਸਟ ਆਈਟਮ ਇਹ ਆਪਣੇ ਕੋਲੇ ਪਰਲ ਬੀਟਸ ਦਾ ਕੰਮ ਹੈ ਜੀ, ਸਾਰਾ ਪੂਰਾ ਹੈਵੀ ਸੂਟ ਹੈ ਜੀ। ਆਹ ਲਓ, ਤੁਹਾਨੂੰ ਇਹ ਵੀ ਪੀਸ ਓਪਨ ਕਰ ਦੇਣਾ ਹਲਕਾ ਜਿਹਾ ਜੀ। ਪਹਿਲਾਂ ਤੁਸੀਂ ਕਲਰ ਚਾਰਟ ਚੈੱਕ ਕਰ ਲਓ ਜੀ। ਆਹ ਚਾਰ ਕਲਰ ਹੈ ਜੀ ਚਾਰੇ।
ਸਾਰਾ ਫਰੰਟ ਹੈਵੀ ਭਾਜੀ।
ਹਾਂਜੀ ਵੀਰ ਜੀ, ਸਾਰਾ ਫਰੰਟ ਹੈਵੀ ਆਊਗਾ ਜੀ ਇਹਦੇ ਚ। ਆਹ ਪੂਰਾ ਸੂਟ ਹੈ ਜੀ, ਆਹ ਚੈੱਕ ਕਰ ਲਓ ਤੁਸੀਂ ਭਾਜੀ, ਪੂਰਾ ਸੂਟ ਡਿਜ਼ਾਈਨਰ ਹੈ ਜੀ। ਇਹਦੇ ਨਾਲ ਜਿਹੜਾ ਦੁਪੱਟਾ ਨਾ ਜੀ, ਉਹ ਵੀ ਡਿਜ਼ਾਈਨਰ ਹੈ। ਇਹ ਔਰਗੈਂਜ਼ਾ ਗਲਾਸ ਟਿਸ਼ੂ ਦਾ ਬੇਸ ਹੈ ਜੀ।
ਅੱਛਾ,
ਇਹਦੇ ਵਿੱਚ ਪੂਰਾ ਫਰੰਟ ਬਹੁਤ ਸੋਹਣਾ ਕੀਤਾ ਹੋਇਆ ਹੈ। ਤੇ ਜਿਹੜਾ ਇਹਦਾ ਦੁਪੱਟਾ ਹੈ, ਦੁਪੱਟਾ ਵੀ ਸੇਮ ਬੇਸ ਦਾ ਦੁਪੱਟਾ ਨਾਲ ਹੈ ਜੀ। ਫੋਰ ਸਾਈਡ ਬਾਰਡਰ ਤੇ ਸੀਕੁਐਂਸ ਦਾ ਕੰਮ ਹੈ, ਸੋਹਣੀ ਚੀਜ਼ ਆ ਚੁੱਕੀ ਹੈ ਜੀ। ਇਹਦੇ ਵਿੱਚ ਵੀ ਪਲੱਸ ਆਪਾਂ ਨੂੰ ਚਾਰ ਕਲਰ ਮਿਲਣਗੇ, ਚਾਰੇ ਕਲਰ ਬਹੁਤ ਪਿਆਰੇ ਨੇ।
ਤੇ ਭਾਜੀ ਦੇ ਰੇਟ ਦੀ ਗੱਲ ਕਰੀਏ,
ਇਹਦਾ ਰੇਟ ਪ੍ਰਾਈਸ ਵੀ ਭਾਜੀ ਤੁਹਾਨੂੰ ਮੈਂ ਦੇਖੋ ਚੈੱਕ ਹੀ ਕਰਾ ਦਿੰਦੇ ਵੀਰ ਜੀ। ਇਹ ਆ ਲੱਗਿਆ ਜੀ 1550 ਰੁਪਏ ਰੇਂਜ ਦੇ ਵਿੱਚ ਹੈ ਜੀ। ਇਹ ਡਿਸਕਾਊਂਟ ਚੱਲੀ ਜਾਂਦਾ Gothi World Wide ਦੇ ਜੀ, ਜਿਹੜੀ 21 ਇਹਨਾਂ ਦੀ ਆਫਰ ਹੈ ਤੇ ਚੀਜ਼ਾਂ ਵੀ ਨਵੀਆਂ। ਆਪਣੇ ਕੋਲ ਨੈਕਸਟ ਆਈਟਮ ਹੋਰ ਵੀ ਹੈਗੀ ਜੀ, semi stitch article. Semi stitch article ਹੈ, ਬਹੁਤ ਪਿਆਰਾ ਤੇ ਬਹੁਤ ਸ਼ਾਨਦਾਰ ਹੈ ਜੀ। ਕੱਪੜਾ ਬਹੁਤ ਸੋਹਣਾ ਜੀ, ਇਹ ਸਭ ਤੋਂ ਵੱਡੀ ਗੱਲ ਹੈ, ਇਹ ਕੱਪੜਾ ਬਹੁਤ ਸੋਹਣਾ ਹੈ। ਆਹ ਨੈਕ ਦਾ ਕੰਮ ਬਹੁਤ ਸੋਹਣਾ ਦੇਖੋ ਜੀ। ਕਲਰ ਤੁਸੀਂ ਦੇਖ ਰਹੇ ਹੋ, ਤਿੰਨ ਕਲਰ ਆਇਆ ਜੀ ਇਹਦੇ ਵਿੱਚ, ਤਿੰਨੇ ਕਲਰ ਬਹੁਤ ਸੋਹਣੇ ਆ ਤੇ ਬਹੁਤ ਸ਼ਾਨਦਾਰ ਕੁਆਲਿਟੀ ਦੇ ਵਿੱਚ ਆ ਚੁੱਕੇ ਆਪਣੇ ਕੋਲੇ। ਤੁਹਾਨੂੰ ਮੈਂ ਡਿਜ਼ਾਈਨ ਦਿਖਾ ਦਿੰਦਾ ਜੀ ਓਪਨ ਕਰਕੇ। ਆ ਲਓ ਜੀ, ਆਹ ਡਿਜ਼ਾਈਨ ਚੈੱਕ ਕਰੋ ਜੀ ਪਹਿਲਾਂ ਤੁਸੀਂ। ਆਹ ਤਾਂ ਬਾਰਡਰ ਹੈ ਜਿਹੜਾ ਤੁਸੀਂ ਦੇਖ ਰਹੇ ਹੋ।
ਆਹ ਬਾਰਡਰ ਤੇ ਆ ਗਿਆ ਭਾਜੀ, ਨੈਕ ਆ ਗਿਆ ਭਾਜੀ।
ਹਾਂਜੀ ਭਾਜੀ, ਆਹ ਨੈਕ ਵੀ ਚੈੱਕ ਕਰਾ ਦਿਓ ਵੀਰ ਜੀ। ਹਾਂਜੀ, ਤੇ ਆਹ ਬਾਜੂ ਦੇ ਉੱਪਰ ਵੀ ਇਹਦੇ ਕੱਟ ਵਰਕ ਦੀ ਡਿਜ਼ਾਈਨਿੰਗ ਦਿੱਤੀ ਹੋਈ ਹੈ। ਇਹਦਾ ਦੁਪੱਟਾ ਹੋਊਗਾ ਜਿਹੜਾ ਵੀਰ ਜੀ ਔਰਗੈਂਜ਼ਾ ਦੁਪੱਟਾ ਹੈ, ਹਾਂਜੀ, ਦੁਪੱਟੇ ਦੇ ਵੀ ਵਰਕ ਆਊਗਾ, ਔਰਗੈਂਜ਼ਾ ਆਰਗੈਨਿਕ ਦੁਪੱਟਾ ਆਊਗਾ ਜੀ, ਨਾਲ 3 ਮੀਟਰ ਸਲਵਾਰ ਦਾ ਕੱਪੜਾ ਆਊਗਾ।
ਠੀਕ ਹੈ, ਇਹ ਦੁਪੱਟੇ ਦੇ ਵੀ ਵਰਕ ਹੈ?
ਤਿੰਨ ਕਲਰ ਦਾ ਸੈੱਟ ਹੈ ਵੀਰ ਜੀ ਇਹ ਵੀ।
ਇਹਦਾ ਰੇਟ ਭਾਜੀ?
ਇਹਦਾ ਰੇਟ ਵੀਰ ਜੀ 2150 ਰੁਪਏ ਦਾ ਪਊਗਾ ਲੈਸ ਕਰਕੇ ਆਪਾਂ ਨੂੰ। ਇਹ ਸਾਰੇ ਡਿਸਕਾਊਂਟ ਦੇ ਵਿੱਚ ਹੈ ਗੋਠੀ ਵਰਲਡ।
ਆਹ ਵਾਲਾ ਜੀ। ਤੇ ਹੋਰ ਭਾਜੀ ਇਸ ਤੋਂ ਇਲਾਵਾ?
ਹੋਰ ਭਾਜੀ, ਆ ਦੇਖੋ, ਆਈਟਮਾਂ ਦੀ ਆਈਟਮਾਂ ਲੱਗੀਆਂ ਹੋਈਆਂ ਤੁਹਾਡੇ ਵਾਸਤੇ, ਮੈਂ ਪਹਿਲਾਂ ਹੀ ਡਿਸਪਲੇ ਕਰ ਰੱਖੀਆਂ ਜੀ। ਆ ਵੀ ਆਈਟਮ ਬਹੁਤ ਸੋਹਣੀ ਆ ਚੁੱਕੀ ਹੈ। ਇਹ ਵੀ ਤੁਹਾਨੂੰ ਮੈਂ ਪੀਸ ਦੀ ਲੁੱਕ ਦਿਖਾ ਦੇਣਾ ਜੀ। ਆ ਦੇਖੋ, ਇਹ ਬੇਸ ਨਵਾਂ ਆਇਆ ਵੀਰੇ, ਨਵਾਂ ਆਇਆ, ਸ਼ਿਮਰ ਟੋਨ ਦੇ ਵਿੱਚ ਹੈ, ਸਾਰਾ ਹੈਂਡ ਵਰਕ ਦਾ ਕੰਮ ਹੈ, ਕੁੰਦਨ ਵਰਕ ਦਾ ਕੰਮ ਹੈ। ਆ ਦੇਖੋ ਜੀ, ਤਿੰਨ ਕਲਰ ਹੈ ਜੀ। ਰੇਟ ਦੀ ਗੱਲ ਕਰ ਰਹੇ, 2100 ਰੁਪਏ ਰੇਂਜ ਦੇ ਵਿੱਚ ਹੈ ਜੀ। ਇਹ ਵੀ ਆਰਟੀਕਲ ਬਹੁਤ ਪਿਆਰਾ ਆ ਚੁੱਕਾ ਹੈ, ਡਿਸਕਾਊਂਟ ਦੇ ਵਿੱਚ ਹੈ। ਨਵੀਆਂ ਚੀਜ਼ਾਂ ਗੋਠੀ ਵਰਲਡ ਵਾਈਡ ਦੇ। ਦੇਖੋ, ਇਹ ਸਾਰੇ ਆਰਟੀਕਲ ਤੁਹਾਡੇ ਵਾਸਤੇ ਲੈ ਕੇ ਆਂਦੇ ਸਪੈਸ਼ਲ ਆਪਾਂ।
ਭਾਜੀ, ਆਹ ਕੀ ਹੈ?
ਇਹ ਵੀਰ ਜੀ, ਇਹ ਵੀ ਡਿਸਕਾਊਂਟ ਦੇ ਵਿੱਚ ਹੀ ਆਇਆ ਜੀ। ਕਲਰ ਤੁਸੀਂ ਜਿਹੜਾ ਕਹਿੰਦੇ ਉਹ ਖੋਲ ਕੇ ਦਿਖਾ ਦਿਓ।
ਭਾਜੀ, ਆਹ ਕੌਣ ਆ ਗਿਆ?
ਇਹ ਭਾਜੀ ਸਾਡੀ ਦੁਕਾਨ ਦਾ ਬਹੁਤ ਵਧੀਆ ਸੇਲਜ਼ਮੈਨ ਹੈ।
ਅੱਛਾ, ਬਾਹਰੋਂ ਆਇਆ ਇਹ।
ਇਹ ਬਾਹਰੋਂ ਆਉਂਦੇ ਆ ਜੀ। ਹਾਂਜੀ, ਬਾਹਰੋਂ ਆਏ ਜੀ,
ਭਾਜੀ ਕਿੱਥੋਂ ਆਏ?
ਮੈਂ ਜੀ ਇੱਥੇ ਜੈਤੋ ਮੰਡੀ ਤੋਂ ਆਇਆ ਜੀ।
ਜੈਤੋ ਮੰਡੀ ਤੋਂ ਆਉਂਦੇ ਜੀ, ਰੋਜ਼ ਅਪ ਡਾਊਨ ਕਰਦੇ ਆ।
ਜੈਤੋ ਮੰਡੀ ਦੇ ਆਏ। ਠੀਕ ਹੈ, ਠੀਕ ਹੈ ਭਾਜੀ।
ਲਓ ਜੀ, ਇਹ ਮਾਲ ਪਰਚੇਜ਼ ਕਰਕੇ ਲਿਆਉਂਦੇ ਸਾਡੇ ਵਾਸਤੇ।
ਠੀਕ ਹੈ ਭਾਜੀ।
ਤੇ ਆਹ ਦੇਖੋ ਜੀ, ਆਪਾਂ ਤੁਸੀਂ ਜਿਵੇਂ ਕਹਿੰਦੇ ਤੁਹਾਨੂੰ ਮੈਂ ਆਰਟੀਕਲ ਦਿਖਾਣਾ ਜੀ, ਇਹ ਨਵੀਂ ਚੀਜ਼ ਹੈ, ਨਵੇਂ ਆਰਟੀਕਲ ਦੇ ਨਾਲ ਹੈ। ਇਹ ਵੀ ਆਰਟੀਕਲ ਬਹੁਤ ਪਿਆਰਾ ਹੈ ਵੀਰ ਜੀ, ਆਰਗੈਨਿਕ ਦੇ ਵਿੱਚ ਹੈ ਜੀ ਇਹ ਕੱਪੜਾ।
ਇਹ ਆਰਗੈਨਿਕ ਦੇ ਵਿੱਚ ਆ ਗਿਆ।
ਹਾਂਜੀ ਵੀਰ ਜੀ, ਹਾਂਜੀ। ਇਹਦਾ ਪਹਿਲਾਂ ਬਾਰਡਰ ਦਿਖਾ ਦਿਓ ਵੀਰ ਜੀ ਤੁਸੀਂ।
ਬਾਰਡਰ ਬਹੁਤ ਸੋਹਣਾ ਵਰਕ ਹੈ ਭਾਜੀ।
ਬਹੁਤ ਸੋਹਣਾ ਵਰਕ ਹੈ ਵੀਰ ਜੀ, ਹਾਫ ਐਂਡ ਹਾਫ ਦਾ ਕੰਮ ਹੈ, ਮਿਰਰ ਐਂਡ ਪਾਰਸੀ ਧਾਗੇ ਦਾ ਕੰਮ ਹੈ ਇਹਦੇ ਵਿੱਚ, ਸਾਰਾ ਨੈਕ ਦੇ ਉੱਪਰ ਬਹੁਤ ਸੋਹਣਾ ਕੰਮ ਹੈ ਜੀ। ਤੁਸੀਂ ਦਿਖਾ ਰਹੇ ਹੋ ਨਾ ਵੀਡੀਓ ਦੇ ਵਿੱਚ, ਇਹ ਸਾਰੀ ਕੱਲੀ ਕੱਲੀ ਚੀਜ਼ ਦਿਖਾ ਦਿਓ ਵੀਰ ਜੀ।
ਹਾਂਜੀ ਹਾਂਜੀ ਹਾਂਜੀ।
ਕੱਪੜਾ ਬਹੁਤ ਸੋਹਣਾ ਹੈ, ਇਹਦਾ ਦੁਪੱਟਾ ਬਹੁਤ ਪਿਆਰਾ ਹੈ, ਇਹਦੀ ਬਾਟਮ ਬਹੁਤ ਸੋਹਣੀ ਹੈ, ਪਲੱਸ ਕੱਪੜਾ ਪਾਰਟੀ ਵੇਅਰ, ਰੇਂਜ ਕੁਛ ਵੀ ਨਹੀਂ ਹੈ ਵੀਰ ਜੀ ਇਹਦੀ।
ਨਹੀਂ, ਰੇਂਜ ਤਾਂ ਭਾਜੀ ਆਪਾਂ ਬਾਅਦ ਚ ਪੁੱਛਾਂਗੇ, ਪਹਿਲਾਂ ਦੱਸੋ ਆਹ ਦੁਪੱਟਾ।
ਆਹ ਦੁਪੱਟਾ ਵੀਰ ਜੀ, ਇਹ ਦੁਪੱਟਾ ਆਊਗਾ ਭਾਜੀ, ਇਹਦੇ ਨਾਲ 3 ਮੀਟਰ ਸਲਵਾਰ ਦਾ ਕੱਪੜਾ ਵੀ ਦਿੱਤਾ ਹੈ।
ਠੀਕ।
ਤੁਸੀਂ ਜੋ ਮਰਜ਼ੀ ਬਣਾ ਸਕਦੇ ਹੋ, ਇਹ ਨਹੀਂ ਵੀ ਕੱਪੜਾ ਘੱਟ ਹੋਊਗਾ, ਕੱਪੜਾ ਪੂਰਾ ਹੋਊਗਾ ਵੀਰ ਜੀ। ਬਸ ਇੱਕ ਰਿਕੁਐਸਟ ਹੈ ਵੀਰ ਜੀ ਵੀ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣ ਮੇਰੀਆਂ ਭੈਣਾਂ, ਆਰਟੀਕਲ ਬਹੁਤ ਪਿਆਰੇ ਹੋਏ, ਤੁਹਾਡਾ ਫਾਇਦਾ ਹੀ ਫਾਇਦਾ ਕਰ ਦਾਂਗੇ ਆਪਾਂ ਜੀ।
ਹਾਂਜੀ ਭਾਜੀ।
ਇਹਦੇ ਕਲਰ ਦਿਖਾ ਦਿਓ ਵੀਰ ਜੀ ਇਹਦੇ।
ਹਾਂ, ਅੱਗੇ ਕੀ ਹੈ ਭਾਜੀ? ਅੱਗੇ ਕਲਰ ਦਿਖਾ ਦੇ ਭਾਜੀ।
ਹਾਂਜੀ, ਇਹਦਾ ਰੇਟ ਹੈਗਾ ਸਿਰਫ 1400 ਰੁਪਏ ਰੇਂਜ ਆ ਭਾਜੀ।
ਇਹਦੇ ਚਾਰ ਕਲਰ। ਅੱਛਾ, 1450 ਦੀ ਰੇਂਜ, 1400 ਦਾ।
ਨਹੀਂ, ਸਿਰਫ 1400 ਰੁਪਏ ਦੇ ਵਿੱਚ। ਹਾਂਜੀ ਵੀਰ ਜੀ, ਸਿਰਫ 1400 ਰੁਪਏ ਰੇਂਜ ਦੇ ਵਿੱਚ ਹੈ।
ਠੀਕ ਹੈ ਵੀਰ। ਹੁਣ ਭਾਜੀ ਕੀ ਆ ਗਿਆ?
ਇੱਕ ਆਪਣੇ ਕੋਲ ਟਾਈ ਐਂਡ ਡਾਈ ਦੇ ਵਿੱਚ ਇੱਕ ਲਾਸਟ ਆਰਟੀਕਲ ਆਇਆ, ਬਹੁਤ ਹੀ ਪਿਆਰਾ ਲਾਸਟ ਆਰਟੀਕਲ ਆਇਆ, ਬਹੁਤ ਹੀ ਪਿਆਰਾ ਤੇ ਸ਼ਾਨਦਾਰ ਕੁਆਲਿਟੀ ਦੇ ਵਿੱਚ ਹੈ ਜੀ। ਆਹ ਦੇਖੋ ਜੀ, ਮਾੜਾ ਚੈੱਕ ਕਰਕੇ ਤੁਸੀਂ ਦਿਖਾਓ ਜੀ ਪੀਸ ਕਿੱਡੇ ਲੁੱਕ ਹੈ।
ਭਾਜੀ ਓਪਨ ਕਰਿਓ ਮਾੜਾ ਜਿਹਾ।
ਲਓ ਜੀ, ਓਪਨ ਕਰ ਦਨੇ ਵੀਰ ਜੀ। ਲਓ, ਤੁਸੀਂ ਕਹਿੰਦੇ ਰੋਜ਼ ਰੋਜ਼ ਕਹਿੰਦੇ ਭਾਜੀ ਆਪਾਂ ਨੂੰ। ਲਓ ਜੀ, ਓਪਨ ਕਰਕੇ ਦਿਖਾਣੇ ਤੁਹਾਨੂੰ ਪੀਸ। ਕੱਪੜਾ ਟੈਬੀ ਦਾ ਵੀਰ ਜੀ, ਇਹ ਟੈਬੀ ਦਾ ਕੱਪੜਾ, ਸਾਰਾ ਧਾਗੇ ਦੀ ਲੁੱਕ ਦਾ ਕੰਮ ਹੈ ਜੀ।
ਅੱਛਾ,
ਤੁਹਾਨੂੰ ਪੂਰੀ ਲੁੱਕ ਦਿਖਾਣਾ ਜੀ ਪੀਸ ਦੀ। ਇੱਕ ਮਿੰਟ ਜੀ, ਇੱਕ ਮਿੰਟ ਵੀਰ ਜੀ। ਆ ਲਓ, ਇਹ ਆ ਲਓ, ਪੀਸ ਦੀ ਲੁੱਕ ਦਿਖਾਓ ਭਾਜੀ ਹੁਣ।
ਕੀ ਆ ਭਾਜੀ, ਬਹੁਤ ਸੋਹਣਾ ਸੂਟ ਆ ਗਿਆ ਤਾਂ।
ਆ ਚੈੱਕ ਕਰ ਲਓ ਵੀਰੇ, ਕੱਪੜਾ ਐ ਨਹੀਂ ਵੀ ਕੱਪੜੇ ਦੀ ਕੁਆਲਿਟੀ ਡਾਊਨ ਹੋਊਗੀ, ਕੱਪੜੇ ਦੀ ਕੁਆਲਿਟੀ ਸਭ ਤੋਂ ਬੈਸਟ ਹੋਊਗੀ।
ਲੈ ਮੈਂ ਨੇੜੇ ਦੀ ਦਿਖਾ ਦਾਂ ਭੈਣਾਂ ਨੂੰ।
ਜਰੂਰ ਜੀ, ਜਰੂਰ ਵੀਰੇ, ਨੇੜੋਂ ਦੀ ਦਿਖਾ ਦਿਓ, ਜਿਵੇਂ ਤੁਹਾਨੂੰ ਜੀ ਕਰਦਾ ਉਵੇਂ ਦਿਖਾ ਦਿਓ। ਕੱਪੜਾ ਬਹੁਤ ਸੋਹਣਾ ਜੀ, ਸਭ ਤੋਂ ਬੈਸਟ ਕੁਆਲਿਟੀ ਦੇ ਕੱਪੜੇ ਲੱਗੇ ਹੋਏ ਆ ਇਹਦੇ ਵਿੱਚ। ਵੀਰੇ, ਆਪਾਂ ਤੁਹਾਨੂੰ ਇੱਕ ਸਭ ਤੋਂ ਵੱਡੀ ਗੱਲ ਦੱਸਾਂ, ਦੁਪੱਟਾ ਪਿਓਰ ਦਾ ਦੇ ਦਾਂਗੇ ਜਿਹੜਾ ਸਿਰ ਤੇ ਕੱਢਦਾ।
ਹਾਂਜੀ, ਇਹਨਾਂ ਪਿਓਰ ਦਾ ਦੁਪੱਟਾ।
ਹਾਂਜੀ, 3 ਮੀਟਰ ਸਲਵਾਰ ਦੇ ਦਾਂਗੇ ਵੀਰ ਜੀ ਇਹਦੇ ਨਾਲ ਆਪਾਂ।
ਤੇ ਭਾਜੀ ਇਹ ਚ ਦੁਪੱਟਾ ਕਿਹੜਾ, ਆਹ ਵਾਲਾ?
ਫੁੱਲ ਪਿਓਰ ਦਾ ਦੁਪੱਟਾ ਵੀਰ ਜੀ। ਆ ਕੰਮ ਵੀ ਕੀਤਾ ਹੋਇਆ ਦੁਪੱਟੇ ਦੇ। ਕਹਿੰਦੇ ਦੁਪੱਟੇ ਦੇ, ਪਿਓਰ ਦੇ ਦੁਪੱਟੇ ਤੇ ਕੰਮ ਨਹੀਂ ਆਉਂਦਾ। ਆਹ ਦੇਖੋ ਵੀਰ ਜੀ, ਵਰਕ ਵੀ ਕੀਤਾ ਹੋਇਆ ਵੀਰ ਜੀ, ਵਿਚਾਲੇ ਸੈਂਟਰ 'ਚ ਵਰਕ ਹੈ, ਫੋਰ ਸਾਈਡ ਲੈਸ ਲਾਈ ਹੋਈ ਹੈ।
ਅੱਛਾ, ਵਰਕ ਵੀ ਕੀਤਾ ਹੋਇਆ। ਤੇ ਭਾਜੀ ਮੈਂ ਪੁੱਛ ਰਹੀ ਰੰਗ ਇਹਦੇ।
ਰੰਗ ਵੀ ਹੈਗੇ ਵੀਰ ਜੀ, ਤਿੰਨ ਕਲਰ ਦਾ ਸੈੱਟ ਹੈ ਜੀ, ਇਹ ਤਿੰਨੇ ਕਲਰ ਆਪਣੇ ਕੋਲ ਅਵੇਲੇਬਲ ਹੈ।
ਠੀਕ ਹੈ ਜੀ।
ਇਹਦਾ ਰੇਟ ਵੀ ਤੁਹਾਨੂੰ ਦੱਸ ਦਾਂਗੇ, ਜਮਾਂ ਨਾਰਮਲ ਚ ਹੈ ਜੀ।
ਹਾਂਜੀ,
ਆ ਲਓ, 2250 ਰੁਪਏ ਰੇਂਜ ਦੇ ਵਿੱਚ ਚੈੱਕ ਕਰਾ ਦਿਓ ਇੱਕ ਵਾਰ, ਰੇਟ 2250 ਰੁਪਏ। ਇਹ ਗੋਠੀ ਵਰਲਡ ਦੇ ਇੱਕ ਦੀ ਸਪੈਸ਼ਲ ਆਫਰ ਲੱਗੀ ਹੈ। ਤੁਸੀਂ ਕਰਨਾ ਕੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਹੈ ਤੇ ਗੋਠੀ ਵਰਲਡ ਤੇ ਵਿਜ਼ਿਟ ਕਰਨਾ ਹੈ।
ਤੁਹਾਡੇ ਵਾਸਤੇ ਭਾਜੀ ਚੈੱਕ ਕਰਾ ਰਹੇ ਹੋ ਤੁਸੀਂ ਵੀਡੀਓ ਦੇ ਵਿੱਚ, ਵਰਕ ਦਿਖ ਰਿਹਾ ਭਾਜੀ, ਡਿਜ਼ਾਈਨ ਦਿਖ ਰਿਹਾ ਭਾਜੀ।
ਹਾਂਜੀ ਹਾਂਜੀ ਭਾਜੀ, ਸਾਰਾ ਕੁਝ ਦਿਖ ਰਿਹਾ ਵੀਰ ਜੀ, ਕੱਲੀ ਕੱਲੀ ਚੀਜ਼ ਦਿਖਾ ਰਹੇ। ਹਾਂਜੀ ਹਾਂਜੀ ਵੀਰ ਜੀ, ਸਾਰਾ ਕੁਝ ਦਿਖਾ ਰਿਹਾ ਜੀ।
ਤੁਸੀਂ ਗੱਲ ਨਹੀਂ ਪੁੱਛੀ। ਆ ਦੇਖੋ ਪਲਾਜੋ, ਆ ਦੇਖੋ, ਤਿਆਰ ਹੈ ਭਾਜੀ ਇਹ।
ਸਾਰਾ ਜੀ?
ਹਾਂਜੀ, ਇਹ ਤਿਆਰ ਮਿਲੇਗਾ ਤੁਹਾਨੂੰ ਪ੍ਰੋਪਰ।
ਅੱਛਾ, ਮਤਲਬ ਬਣਾਉਣ ਦੀ ਲੋੜ ਨਹੀਂ ਵੀਰੇ ਇਹਨਾਂ ਨੂੰ?
ਨਹੀਂ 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 ਨਹੀਂ, ਕੱਲੀ ਫਿਟਿੰਗ ਹੋਏਗੀ ਹਲਕੀ ਜੀ। ਤੁਸੀਂ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਆਇਆ, ਵਰਕ ਬਹੁਤ ਪਿਆਰਾ। ਦੇਖੋ, ਬਾਜੂਆਂ ਤੇ ਵੀ ਵਰਕ ਮਿਲ ਜੇਗਾ। ਤੇ ਭਾਜੀ, ਇੱਕ ਗੱਲ ਹੋਰ ਦੱਸਾਂ?
ਅੱਛਾ ਜੀ। ਹਾਂਜੀ।
ਦੁਪੱਟਾ ਵੀ ਨਾਲ ਹੈ ਇਹਦੇ।
ਅੱਛਾ, ਦੁਪੱਟਾ ਵੀ ਨਾਲ ਆ ਗਿਆ ਵੀਰੇ?
ਨਾਲ ਦੁਪੱਟਾ। ਇੱਕ ਗੱਲ ਹੋਰ ਦੱਸਾਂ ਮੈਂ, ਭੈਣਾਂ ਜਿਵੇਂ ਕਲਰ ਮੰਗਦੀ ਹੈ ਜੀ, ਕਲਰ ਕਲਰ ਕਲਰ।
ਆਹ ਤਾਂ ਬਾਈ ਬਾਹਲਾ ਹੀ ਬੈਨੀਫਿਟ ਹੋ ਗਿਆ ਬਾਈ ਜੀ।
ਆਜੋ ਕਲਰ ਦਿਖਾਈਏ ਭਾਜੀ। ਇੱਕ ਕਲਰ ਚੈੱਕ ਕਰੋ ਆਹ ਵਾਲਾ, ਦੂਜਾ ਕਲਰ ਹੋਰ ਚੈੱਕ ਕਰੋ, ਇੱਕ ਆਹ ਚੈੱਕ ਕਰੋ। ਸਾਰੇ ਕਲਰ ਦੇਖੋ ਕਿੰਨੇ ਸੋਹਣੇ ਕਲਰ ਆ ਗਏ ਆ ਭਾਜੀ, ਬਹੁਤ ਨਵੇਂ ਕਲਰ ਆ ਗਏ, ਵਰਕ ਬਹੁਤ ਪਿਆਰਾ ਆਇਆ। ਤੁਸੀਂ ਦੇਖ ਰਹੇ ਹੋ ਜਿਵੇਂ ਕਿ ਡਿਜ਼ਾਈਨਿੰਗ ਹੈ, ਅਲੱਗ-ਅਲੱਗ ਡਿਜ਼ਾਈਨ ਹੈ ਭਾਜੀ, ਇਹਦੇ 'ਚ ਵੀ ਅਲੱਗ-ਅਲੱਗ ਡਿਜ਼ਾਈਨ ਆਏ ਆ।
ਅੱਛਾ ਜੀ।
ਜਿਵੇਂ ਕਿ ਆਹ ਡਿਜ਼ਾਈਨ ਮੈਂ ਤੁਹਾਨੂੰ ਦਿਖਾ ਰਿਹਾ, ਇੱਕ ਡਿਜ਼ਾਈਨ ਜਿਹੜਾ ਆਹ ਵਾਲਾ ਹੈ, ਇਹਦਾ ਜਿਹੜਾ ਪ੍ਰਾਈਸ ਤੁਹਾਨੂੰ ਮਿਲ ਜਾਣਾ 2550 ਦੀ ਰੇਂਜ ਆਪਾਂ ਦੇ ਦਾਂਗੇ ਭੈਣਾਂ ਨੂੰ। ਗੋਠੀ ਵਾਲੀ ਲੈ ਕੇ ਆਏ ਸਪੈਸ਼ਲ ਆਫਰ ਇਹ ਕਰਵੇ ਵਾਸਤੇ, ਦਾਜ ਵਰੀ ਵਿੱਚ ਸੂਟ ਬਣਾਉਣਾ, ਇੱਕ ਤਿਆਰ ਸੂਟ ਮਿਲ ਜਾਏਗਾ, ਕੁਝ ਨਹੀਂ ਕਰਾਉਣਾ ਪਊਗਾ ਭਾਜੀ, ਹਲਕੀ ਜੀ ਫਿਟਿੰਗ ਹੋਏਗੀ। ਬਹੁਤ ਸੋਹਣਾ ਸੂਟ ਆ ਗਿਆ, ਤਿਆਰ ਹੈ। ਰੇਟ ਜਿਹੜਾ ਹੈਗਾ 2550 ਦੀ ਰੇਂਜ ਜੀ। ਵੀਡੀਓ ਸਾਡੇ ਨਾਲ ਬਣੇ ਰਹੋ, ਇੱਕ ਡਿਜ਼ਾਈਨ ਹੋਰ ਦਿਖਾਵਾਂਗੇ ਤੁਹਾਨੂੰ, ਇਹਦੇ 'ਚ ਬਹੁਤ ਸੋਹਣਾ ਡਿਜ਼ਾਈਨ ਆਇਆ ਜੀ ਉਹ ਵੀ।
ਮੇਰੇ ਵੀਰ ਨੇ ਡਿਜ਼ਾਈਨ ਦਿਖਾਇਆ ਸੀ ਇੱਕ, ਆਪਣੇ ਕੋਲੇ ਸੈਮੀ ਸਟਿਚ ਆਰਟੀਕਲ ਆਇਆ ਸੀ ਬਹੁਤ ਹੀ ਪਿਆਰਾ, ਉਹਦੇ ਵਿੱਚ ਹੀ ਆਪਣੇ ਕੋਲੇ ਦੋ ਆਰਟੀਕਲ ਹੋਰ ਆ ਚੁੱਕਿਆ ਹੈ। ਪਹਿਲਾਂ ਤੁਸੀਂ ਫਸਟ ਆਰਟੀਕਲ ਚੈੱਕ ਕਰ ਲਓ, ਫਸਟ ਆਰਟੀਕਲ ਚੈੱਕ ਕਰ ਲਓ ਜੀ। ਇਹ ਵੀ ਸੈਮੀ ਸਟਿਚ ਹੈ, ਰੈਡੀ ਟੂ ਵੇਅਰ ਆਰਟੀਕਲ ਆ ਚੁੱਕਿਆ ਹੈ। ਬਹੁਤ ਹੀ ਪਿਆਰੀ ਚੀਜ਼ਾਂ ਕਰੂਏ ਵਾਸਤੇ, ਕੋਈ ਫੰਕਸ਼ਨ ਹੈ ਫੰਕਸ਼ਨ ਵਾਸਤੇ, ਕੋਈ ਆਪਣੇ ਘਰੇ ਮੈਰਿਜ ਹੈ ਮੈਰਿਜ ਤੇ ਪਾਉਣਾ ਉਸ ਦੇ ਵਾਸਤੇ ਚੀਜ਼ਾਂ ਨਵੀਆਂ ਆ ਚੁੱਕੀਆਂ। ਬਹੁਤ ਸੋਹਣੇ ਆਰਟੀਕਲ ਨੇ ਗੋਠੀ ਵਰਲਡਵਾਈਡ ਦੇ। ਇੱਕ ਆ ਸੈਕਿੰਡ ਆਰਟੀਕਲ ਵੀ ਚੈੱਕ ਕਰ ਲਓ ਜੀ, 4 4 5 5 ਰੰਗ ਆ ਚੁੱਕੇ ਇਹਨਾਂ ਵਿੱਚ। ਸਾਰੇ ਆਰਟੀਕਲ ਬਹੁਤ ਸੋਹਣੇ ਨੇ।
ਬਾਬੂ ਭਾਈ ਇਹ ਕੱਟੀ।
ਜੇ ਤੁਹਾਨੂੰ ਐ ਡਿਮਾਂਡ ਹੈ ਵੀ ਖੋਲ ਕੇ ਦਿਖਾ ਦੇਣਾ, ਖੋਲ ਕੇ ਵੀ ਦਿਖਾ ਦਾਂਗੇ ਪੀਸ, ਪਰ ਜੇ ਤੁਸੀਂ ਚਾਰੇ ਦੇ ਚਾਰੇ ਵਿੱਚ ਖੋਲ ਕੇ ਦੇਖਣੇ ਆ ਤਾਂ ਤੁਹਾਨੂੰ ਆਉਣਾ ਪੈਣਾ ਗੋਠੀ ਵਰਲਡਵਾਈਡ ਦੇ। ਇਸ ਤਰ੍ਹਾਂ ਦੇ ਨਵੇਂ ਡਿਜ਼ਾਈਨ ਦੇਖਣ ਵਾਸਤੇ ਆ ਜਾਓ ਇੱਕ ਵਾਰੀ। ਨਵੀਆਂ ਚੀਜ਼ਾਂ, ਰੇਟ ਬਹੁਤ ਘੱਟ ਨੇ ਜੀ, ਬਹੁਤ ਲੈਸ ਲੱਗੀ ਹੋਈ ਹੈ। Ready to wear article palazzo ਦੇ ਨਾਲ ਗੋਠੀ ਵਰਲਡਵਾਈਡ। ਰੇਟ ਦੀ ਗੱਲ ਕਰੀਏ ਸਿਰਫ 2400 ਰੁਪਏ। ਆ ਚੈੱਕ ਕਰੋ ਜੀ, ਆ ਚੈੱਕ ਕਰ ਲਓ ਜੀ, ਕਿੱਡਾ ਸ਼ਾਨਦਾਰ ਆਰਟੀਕਲ ਹੈ। ਰੰਗ ਤੁਸੀਂ ਦੇਖੇ ਨੇ ਹੋ, ਪੀਸ ਤੁਸੀਂ ਦੇਖੇ ਨੇ ਹੋ, ਰੇਟ ਬਹੁਤ ਘੱਟ ਨੇ, ਰੇਟ 2400 ਰੁਪਏ ਹੈ। ਦੋ ਡਿਜ਼ਾਈਨ ਹੈ, ਇੱਕ ਫਸਟ ਆਰਟੀਕਲ ਆਹ ਵਾਲਾ ਹੈ, ਚਾਰ ਰੰਗ ਹੈ ਜੀ, ਤੇ ਸੈਕਿੰਡ ਆਰਟੀਕਲ ਆਹ ਵਾਲਾ ਸੀਗਾ, ਇਹ ਵੀ 2400 ਰੁਪਏ ਹੈ। ਤੁਸੀਂ ਕਰਨਾ ਕੀ,
ਕਿੰਨੇ ਪਾਰਸਲ ਪਏ ਆ ਹਜੇ ਓਪਨ ਕਰਨ ਵਾਲੇ।
ਅੱਛਾ,
ਇਹ ਜਿਹੜੇ ਦਾਜ ਵਰੀ ਵਾਲੇ ਸੂਟ ਹੈ, ਡਿਜ਼ਾਈਨਰ ਸੂਟ ਹੈ, ਸਾਰੇ ਸੂਟ ਆਪਣੇ ਕੋਲੇ ਗਏ ਨੇ ਆ। ਤੇ ਵੈਰਾਈਟੀ ਤੁਸੀਂ ਪਹਿਲਾਂ ਜਿਹੜੀ ਕੁਝ ਕੁ ਸੂਟ ਓਪਨ ਕੀਤੇ ਆ ਉਹ ਦੇਖੋ।
ਠੀਕ ਹੈ
ਆ ਦੇਖੋ, ਨੈਕ ਬਣਿਆ ਹੋਇਆ, ਚਕੋਰ ਘੇਰਾ ਆਏਗਾ।
ਭਾਜੀ, ਚੱਕ ਕੇ ਦਿਖਾ ਦਿਓ, ਮੈਨੂੰ ਤਾਂ ਕੱਲਾ ਗਲਾ ਹੀ ਦਿਖ ਰਿਹਾ।
ਹਾਂਜੀ ਭਾਜੀ, ਆ ਲਓ, ਆ ਲਓ, ਆ ਲਓ। ਆ ਪੌਂਚਿਆਂ ਤੇ ਵਰਕ, ਦੁਪੱਟਾ ਆਏਗਾ ਸ਼ਾਨਦਾਰ ਤੇ ਆ ਰਹਿਣ ਵਾਲਾ ਫਰੰਟ। ਇਹ ਸਾਰੀ ਹੀ ਵੈਰਾਈਟੀ ਵੀਰੇ ਹੁਣੇ ਓਪਨ ਹੋਈ ਹੈ। ਆ ਸ਼ੈਰੀ, ਇਹ ਆ ਗਿਆ ਜੀ ਅਗਲਾ ਡਿਜ਼ਾਈਨ। ਆ ਪੂਰਾ ਫਰੰਟ ਬਣਿਆ ਹੋਇਆ ਤੇ ਨਾਲ ਰਹਿਣ ਵਾਲਾ ਦੁਪੱਟਾ। ਦੇਖੀ ਚੱਲੋ ਵੀਰੇ ਡਿਜ਼ਾਈਨ।
ਚੈੱਕ ਕਰ ਲਓ ਜੀ, ਆਰਟੀਕਲ ਬਹੁਤ ਸੋਹਣਾ ਜੀ, you border ਦੇ ਵਿੱਚ ਹੈ, ਨੈਕ ਬਹੁਤ ਪਿਆਰਾ ਬਣਿਆ ਹੋਇਆ ਵੀਰੇ ਸੂਟ ਦਾ, ਨਾਲ ਦੁਪੱਟਾ ਬਹੁਤ ਸੋਹਣਾ ਸੂਟ ਦਾ ਜੀ। ਇਹ ਸਾਰੇ ਲੈਸ ਦੇ ਵਿੱਚ ਆਏ ਹੋਏ ਨੇ, ਡਿਸਕਾਊਂਟ ਦੇ ਵਿੱਚ ਆਏ ਹੋਏ ਨੇ ਜੀ।
ਆ ਲਓ ਜੀ, ਚੈੱਕ ਕਰੀ ਚੱਲੋ ਮੇਰਾ ਵੀਰ, ਚੈੱਕ ਕਰੀ ਚੱਲੋ ਮੇਰੀ ਭੈਣ। ਸਾਰੇ ਡਿਜ਼ਾਈਨ ਤੁਹਾਨੂੰ ਮਿਲਨੇ 1550 1600 ਦੀ ਰੇਂਜ 'ਚ।
ਆਹ ਚੈੱਕ ਕਰੋ ਜੀ, ਕਿੱਡਾ ਸ਼ਾਨਦਾਰ ਆਰਟੀਕਲ ਆ ਚੁੱਕਿਆ, ਪਿਓਰ ਕ੍ਰਸ਼ ਟਿਸ਼ੂ ਦੇ ਵਿੱਚ ਹੈ ਜੀ। ਰੇਟ ਦੀ ਗੱਲ ਕਰੀਏ ਬਹੁਤ ਘੱਟ ਹੈ ਜੀ, ਡਿਸਕਾਊਂਟ ਚੱਲੇਗਾ ਗੋਠੀ ਵਰਲਡਵਾਈਡ ਦੇ।
ਲੋ ਜੀ ਭਾਜੀ,
ਆਹ ਦੇਖੋ ਜੀ, ਕਰਸ਼ ਦੇ ਵਿੱਚ ਆਈਟਮ ਆ ਗਈ ਹੈ।
ਭਾਜੀ ਗਿਰ ਗਿਆ, ਗਲਾ ਗਿਰ ਗਿਆ।
ਗਲਾ ਗਿਰ ਗਿਆ ਭਾਜੀ, thank you ਜੀ। ਇਹ ਆ ਲਓ ਜੀ, ਆ ਦੇਖੋ ਜੀ, ਆਹ ਨੈਕ ਬਣਿਆ ਹੋਇਆ ਕ੍ਰਸ਼ ਮਟੀਰੀਅਲ ਦੇ ਉੱਤੇ ਹੈ, ਦੁਪੱਟਾ ਵੀ ਨਾਲ ਦੇ ਮਟੀਰੀਅਲ ਦਾ ਰਹਿਣ ਵਾਲਾ ਹੈ।
ਆ ਲਓ ਜੀ, ਵੀ ਸ਼ੇਪ ਨੈਕ ਹੈ, ਕ੍ਰਸ਼ ਦੇ ਵਿੱਚ ਚੀਜ਼ ਆ ਚੁੱਕੀ ਹੈ ਆਪਣੇ ਕੋਲੇ। ਸਾਰੇ ਰੇਟ ਡਿਸਕਾਊਂਟ ਦੇ ਵਿੱਚ ਹੈ। ਗੋਠੀ ਵਰਲਡ ਤੇ ਆਫਰਾਂ ਲੱਗੀ 21 ਦਿਨਾਂ ਦੀਆਂ। ਆ ਲਓ ਜੀ।
ਆਹ ਦੇਖੋ ਜੀ, ਅਗਲਾ ਕੱਪੜਾ ਆ ਗਿਆ ਸਿਮਰ ਦੇ ਵਿੱਚ, ਸ਼ਾਈਨਿੰਗ ਵਾਲਾ ਸਟੱਫ ਰਹਿਣ ਵਾਲਾ, ਪਾਰਟੀ ਵੇਅਰ ਸਟੱਫ ਰਹਿਣ ਵਾਲਾ, ਕਢਾਈ ਰਹਿਣ ਵਾਲੀ ਹੈ, ਬਿਲਕੁਲ ਹੀ ਨਵੀਂ।
ਕੂਲ ਐਂਡ ਪਾਇਲਨ ਸਟਾਈਲ ਦੇ ਵਿੱਚ ਆਰਟੀਕਲ ਹੈ ਜੀ, ਬਹੁਤ ਪਿਆਰਾ, ਡਿਸਕਾਊਂਟ ਰੇਟ ਦੇ ਵਿੱਚ ਹੈ। 21 ਦਿਨਾਂ ਦੀ ਆਫਰ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੇ ਸਪੈਸ਼ਲ ਸੂਟ ਦਾਜ ਐਂਡ ਵਰੀ ਦੇ।
ਆ ਲਓ ਜੀ, ਆ ਆਪਣਾ ਜਿਹੜਾ ਫਾਈਨਲੀ ਡਿਜ਼ਾਈਨ ਖੋਲਣ ਜਾ ਰਹੇ ਆ, ਆ ਹੈ ਜੀ ਪਾਊਡਰ ਬਲੂ ਕਲਰ ਦੇ ਵਿੱਚ। ਦੁਪੱਟਾ ਦੇਖੋ ਜੀ ਰਹਿਣ ਵਾਲਾ ਲੈਸਜ ਵਾਲਾ, ਗਲੇ ਤੇ ਕੀਤਾ ਹੋਇਆ ਹੈਂਡ ਵਰਕ।
ਇਹ ਸਾਰੇ ਆਰਟੀਕਲ ਤੁਹਾਨੂੰ ਮਿਲਣਗੇ ਡਿਸਕਾਊਂਟ ਦੇ ਵਿੱਚ। ਜਿਵੇਂ ਕਿ ਆਪਾਂ ਗੱਲ ਕਰ ਲਈਏ 1500, 1700, 1800, 2000, 2200, 2300 ਰੁਪਏ ਰੇਂਜ ਦੇ ਵਿੱਚ ਇਸ ਤਰ੍ਹਾਂ ਦੇ ਪਾਰਟੀ ਵੇਅਰ ਆਰਟੀਕਲ ਮਿਲ ਜਾਣਗੇ, ਜਿਹੜੇ ਕਿ ਬਾਜ਼ਾਰ ਦੇ ਵਿੱਚ ਮਿਲ ਰਹੇ 4-5 ਹਜ਼ਾਰ ਦੇ ਰੇਟ ਭਾਜੀ।
ਬਿਲਕੁਲ ਜੀ ਬਿਲਕੁਲ, ਅੱਧੇ ਰੇਟਾਂ ਤੇ 50% ਆਫ ਤੇ ਵੈਰਾਈਟੀ ਸਾਰੀ ਨਵੀਂ ਆ ਚੁੱਕੀ ਹੈ। ਸਾਡੇ ਨਾਲ ਬਣੇ ਰਹੀਓ ਤੇ ਵੀਡੀਓ ਦੇਖਦੇ ਰਹੀਓ। ਆ ਜਿਹੜੇ ਪਾਰਸਲ ਹੈ, ਆ ਮੇਰੀਆਂ ਭੈਣਾਂ ਵਾਸਤੇ ਪਾਰਸਲ ਹਜੇ ਪੈਂਡਿੰਗ ਪਏ ਆ, ਓਪਨ ਕਰਾਂਗੇ, ਰੇਟ ਲਾਵਾਂਗੇ।
ਅੱਧੇ। ਤੇ ਦਾਜ ਐਂਡ ਵਰੀ ਦੇ ਸਪੈਸ਼ਲ ਸੂਟ ਬਣਾਉਣੇ ਆ। ਜੇ ਚੀਜ਼ਾਂ ਲੈਣੀਆਂ ਨਵੀਆਂ, ਇੱਕ ਵਾਰੀ ਵਿਜ਼ਿਟ ਕਰੋ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ ਬਠਿੰਡਾ। ਤੇ ਪ੍ਰਦੀਪ ਜੀ ਆ ਚੁੱਕੇ ਆ, ਤੁਹਾਨੂੰ ਵੈਰਾਈਟੀ ਦਿਖਾਣਗੇ ਹੋਰ ਬਹੁਤ ਜ਼ਿਆਦਾ।
ਦੇਖੋ ਜੀ, ਜੇ ਰੇਟ ਸਹੀ ਲੈਣੇ ਆ, ਜਿਹੜੇ ਕਹਿ ਰਹੇ ਆ ਅੱਧੇ ਰੇਟ ਲੈਣੇ ਆ, ਅੱਧੇ ਰੇਟ ਲੈਣਾ ਤੇ ਗੋਠੀ ਵਾਲਾ ਆਉਣਾ ਪਊਗਾ। ਨਵੀਆਂ ਚੀਜ਼ਾਂ ਲੈਣੀਆਂ, ਗੋਠੀ ਵਾਲਾ ਆਉਣਾ ਪਊਗਾ। ਬਹੁਤ ਹੀ ਘੱਟ ਰੇਟਾਂ ਤੇ ਆਪਾਂ ਉਹ ਸੇਲ ਲਾ ਰੱਖੀ ਹੈ ਜੀ। ਆਪਣੇ ਵਾਸਤੇ ਲੈਣਾ, ਕਿਸੇ ਭੈਣ ਭਾਈ ਨੇ ਗਿਫਟ ਕਰਨਾ ਹੈ, 50% ਡਿਸਕਾਊਂਟ ਤੇ। ਜਿਵੇਂ ਕਿ ਆ ਮਸ਼ਲੀਨ ਦੇ ਸੂਟ ਲੱਗੇ ਆਪਣੇ ਕੋਲ, ਆਹ ਸਾਰਾ ਮਸ਼ਲੀਨ ਦਾ ਆਰਟੀਕਲ ਹੈ। ਤੁਸੀਂ ਯਕੀਨ ਮੰਨਿਓ, 1500, 1600 ਬਾਜ਼ਾਰ ਚ ਵਿਕ ਰਹੇ ਆਮ, ਆਪਣੇ ਕੋਲ ਮਿਲ ਰਿਹਾ 950 ਰੁਪਏ ਦਾ। ਅਗਲਾ ਆਰਟੀਕਲ ਆ ਵੀ 950 ਰੁਪਏ ਦਾ, ਆ ਵੀ 950 ਰੁਪਏ ਦਾ। ਆ ਆਪਣੇ ਕੋਲ ਆ ਗਿਆ ਹੈ ਬੁਟੀਕ ਦੇ ਪੀਸ, ਬੁਟੀਕ ਦੇ ਪੀਸ ਦੁਪੱਟੇ ਤੋਂ ਬਗੈਰ ਪਸ਼ਮੀਨਾ ਦੇ ਉੱਪਰ, ਪਸ਼ਮੀਨਾ ਦੇ ਉੱਪਰ ਦੁਪੱਟੇ ਤੋਂ ਬਗੈਰ ਆਰਟੀਕਲ ਆਪਣੇ ਕੋਲ ਆ ਚੁੱਕੇ ਜੀ। ਇਹ ਆ ਲਓ ਜੀ, ਸਿਲਕੀ ਪਸ਼ਮੀਨਾ, ਸਿਲਕ ਪਸ਼ਮੀਨਾ, ਬੁਟੀਕ ਦੇ ਪੀਸ, ਬੋਟਮ ਤੇ ਵਰਕ, ਰੇਟ ਹੈ 1550 ਰੁਪਏ ਦਾ ਜੀ। 1550 ਰੁਪਏ ਚ ਇੰਨੇ ਸੋਹਣੇ ਸੋਹਣੇ ਡਿਜ਼ਾਈਨ ਆਪਣੇ ਕੋਲ ਆ ਚੁੱਕੇ ਨੇ। ਸਿਲਕ ਆ ਲਓ, ਪਸ਼ਮੀਨਾ ਸਿਲਕ ਦੇ ਉੱਪਰ, ਪਸ਼ਮੀਨਾ ਸਿਲਕ ਦੇ ਉੱਪਰ ਇੰਨੇ ਸੋਹਣੇ ਡਿਜ਼ਾਈਨ ਮੈਂ ਨਹੀਂ ਕਹਿੰਦਾ ਕਿੱਥੇ ਮਿਲਣਗੇ। ਰੇਟ ਮਿਲਣਗੇ ਅੱਧੇ, ਕੁਆਲਿਟੀ ਮਿਲੂਗੀ ਨਵੀਂ, ਨਵੀਂ ਕੁਆਲਿਟੀ ਮਿਲੂਗੀ, ਡਿਜ਼ਾਈਨ ਸੋਹਣੇ ਮਿਲਣਗੇ, 50 ਆਫ ਤੇ ਮਿਲਣਗੇ, ਰੇਟ ਮਿਲਣਗੇ ਅੱਧੇ ਭਾਜੀ।
ਉਹ ਫੋਰਵਰਡ ਭੇਜੀ ਕਿ ਜੀ ਯਾਰ।
ਅੱਧੇ ਰੇਟਾਂ ਦੀ ਗੱਲ ਕਰ ਰਿਹਾ ਭਾਜੀ ਮੈਂ।
ਭਾਜੀ, ਮੈਂ ਪੁੱਛ ਰਿਹਾ ਸੀ, ਕਹਿੰਦਾ ਦੁਪੱਟੇ ਤਾਂ ਨਹੀਂ ਆਏ?
ਨਹੀਂ ਨਹੀਂ ਨਹੀਂ, ਦੁਪੱਟੇ ਤੋਂ ਬਗੈਰ ਹੈ ਵੀਰੇ।
ਅੱਛਾ।
ਦੁਪੱਟਾ ਕਈ ਵਾਰੀ ਨਾ ਮੇਰੀ ਭੈਣਾਂ ਕੋਲ ਕੰਟਰਾਸਟ ਪਿਆ ਹੁੰਦਾ ਹੈ।
ਅੱਛਾ।
ਆਪਾਂ ਆਮ ਦੁਪੱਟਾ ਘਰੇ ਪਿਆ ਹੁੰਦਾ ਹੈ। ਆਹ ਦੇਖੋ, ਕੰਮ ਦੇਖੋ ਜੀ, ਕੰਮ ਦੇਖੋ ਜੀ।
ਭਾਜੀ, ਬਹੁਤ ਸੋਹਣਾ ਵਰਕ ਹੈ। ਭਾਜੀ, ਕੋਈ ਅੱਗੇ ਸੂਟ ਹੋ ਪਿਆ ਥੱਲੇ।
ਆਹ ਲੈ ਭਾਜੀ, ਆਹ ਲੈ।
ਉਹ ਦੂਜੇ ਨੰਬਰ ਵਾਲਾ ਭਾਜੀ, ਆਹ ਵਾਲਾ। ਹਾਂਜੀ, ਆਹ ਖੋਲਿਓ।
ਲੋ ਜੀ, ਲੈ ਭਾਈ ਜੀ, ਦੇਖੋ ਵੀਰੇ, ਚੀਜ਼ ਮਿਲੂਗੀ ਨਵੀਂ। ਪਰ ਇਹ ਸਿਲਕ ਪਸ਼ਮੀਨਾ, ਚੀਜ਼ ਮਿਲੂਗੀ ਨਵੀਂ, ਰੇਟ ਮਿਲਣਗੇ ਅੱਧੇ।
ਪ੍ਰਦੀਪ ਜੀ, ਕਿਹੜਾ ਕੱਪੜਾ ਹੈ? ਮਤਲਬ
ਪੂਰੇ ਬਾਜ਼ਾਰ ਦੀ ਜਵਾਬਦਾਰੀ ਹੈ, ਸਾਡੇ ਤੋਂ ਘੱਟ ਕਿ ਕੋਈ ਦੇ ਕੇ ਦਿਖਾਵੇ। ਅੱਛਾ, ਸਭ ਨਾਲੋਂ ਵੱਡੀ ਗੱਲ ਪਤਾ ਕੀ, ਆਪਣੇ ਕੋਲ ਚੀਜ਼ ਮਿਲੂਗੀ ਬਿਲਕੁਲ ਨਵੀਂ। ਆਪਾਂ ਪੁਰਾਣਾ ਕੰਮ ਨਹੀਂ, ਪੁਰਾਣੀ ਕਢਾਈਆਂ ਦਿਖਾਈ ਆਈ। ਆ ਲੋ, ਇਹ ਆਰਟੀਕਲ ਦੇਖੋ ਜੀ, ਐਡੇ ਸੋਹਣੇ ਪਸ਼ਮੀਨੇ ਪਸ਼ਮੀਨਾ ਸਿਲਕ ਦੇ ਉੱਪਰ ਕੋਈ ਡਿਜ਼ਾਈਨ ਆਪਣੇ ਕੋਲ ਆ ਚੁੱਕੇ ਨੇ, ਉਹ ਸਾਰੇ ਡਿਜ਼ਾਈਨ ਨਵੇਂ ਆਪਣੇ ਕੋਲੋਂ, ਕੋਈ ਡਿਜ਼ਾਈਨ ਪੁਰਾਣਾ ਨਹੀਂ, ਕੁਆਲਿਟੀਆਂ ਨਵੀਆਂ। ਸਾਹਿਲ ਭਾਜੀ, ਕੁਆਲਿਟੀ ਨਵੀਂ ਦਵਾਂਗੇ ਆਪਾਂ।
ਹਾਂਜੀ ਹਾਂਜੀ, ਮੈਂ ਕਿਹਾ ਜਮਾ ਜੀ, ਫਿਰ ਫਾਇਦਾ ਕੀ ਗੋਠੀ ਵਾਲਿਆਂ ਦਾ? ਇਹੀ ਤਾਂ ਫਾਇਦਾ ਹੈ।
ਬਿਲਕੁਲ ਸਹੀ ਗੱਲ ਹੈ ਜੀ, ਕੁਛ ਤਾਂ ਫਾਇਦਾ ਹੋਏ ਭੈਣ ਦਾ। ਰੇਟ ਤਾਂ ਅੱਧੇ ਮਿਲਣਗੇ ਮਿਲਣਗੇ, ਕੁਆਲਿਟੀ ਵੀ ਨਵੀਂ ਮਿਲੂਗੀ।
ਬਿਲਕੁਲ ਜੀ,
ਪੁਰਾਣੀ ਚੀਜ਼ਾਂ ਨਹੀਂ ਮਿਲਦੇ, ਪੁਰਾਣਾ ਟਾਈਮ ਨਹੀਂ ਵੀ ਦੁਕਾਨ ਸ਼ਟਰ ਚੱਕ ਲਿਆ, ਦੁਕਾਨ ਖੋਲੀ, ਧੂਪ ਤੇ ਆ ਕੇ ਬਹਿ ਜਾਓ। ਵੀਰੇ, ਸੋਸ਼ਲ ਮੀਡੀਆ ਟਾਈਮ ਹੈ, ਉਹੀ ਵਿਕੀ ਜਾਂਦਾ ਮਾਲ ਆਨਲਾਈਨ, ਲੋਕਾਂ ਦਾ ਕਰੋੜਾਂ ਰੁਪਏ ਦਾ ਮਾਲ ਉਹੀ ਵਿਕਦਾ ਆਨਲਾਈਨ। ਕਿਉਂ ਵਿਕ ਰਿਹਾ ਵੀਰੇ?
ਚੀਜ਼ ਨਵੀਂ, ਡਿਜ਼ਾਈਨ ਨਵੇਂ।
ਚੀਜ਼ ਨਵੀਂ, ਰੇਟ ਅੱਧੇ। ਕਈ ਵਾਰ ਪਹਿਲਾਂ ਕੀ ਹੁੰਦਾ ਸੀ, ਲੋਕੀ ਸ਼ਟਰ ਚੱਕ ਲਿਆ, ਧੂਪ ਬੱਤੀ ਕਰ ਲਈ, ਗਾਹਕ ਆਪਣੇ ਬਾਜੂਗਾ। ਗਾਹਕ ਨਹੀਂ ਆਉਂਦਾ ਵੀਰੇ, ਗਾਹਕ ਬਹੁਤ ਸਿਆਣਾ ਹੈ। ਗਾਹਕ ਉੱਥੇ ਆਊਗਾ ਜਿੱਥੇ ਵੈਰਾਈਟੀ ਨਹੀਂ ਮਿਲੂਗੀ, ਜਿੱਥੇ ਰੇਟ ਮਿਲਣਗੇ ਅੱਧੇ, ਉੱਥੇ ਗਾਹਕ ਆਉਂਦਾ ਅੱਜਕੱਲ। ਉਹ ਪਹਿਲਾਂ ਵਾਲੀਆਂ ਗੱਲਾਂ ਗਈਆਂ, ਸੋਸ਼ਲ ਮੀਡੀਆ ਦਾ ਜ਼ਮਾਨਾ ਵਿੱਚ ਜੀ ਹਰ ਕੋਈ ਵੀਡੀਓ ਬੰਦਾ ਬਣਾ ਬਣਾ ਕੇ, ਜਿਹੜੀ ਚੀਜ਼ ਕਸਟਮਰ ਨੂੰ ਚੰਗੀ ਲੱਗਦੀ ਹੈ, ਉਹ ਜਿੱਥੋਂ ਘੱਟ ਮਿਲਦੀ ਹੈ, ਅੱਲਾ ਉੱਥੇ ਹੀ ਆਉਂਦਾ ਵੀਰੇ। ਆਹ ਰੱਖੋ, ਆਹ ਸਾਰੇ ਡਿਜ਼ਾਈਨ ਨਵੇਂ ਆਪਣੇ ਕੋਲੋਂ। ਆਹ ਲਓ, ਇਹ ਆਹ ਚੈੱਕ ਕਰੋ ਜੀ, ਸਾਰੇ ਡਿਜ਼ਾਈਨ ਨਵੇਂ ਦਊਂਗਾ ਜੀ, ਕੋਈ ਡਿਜ਼ਾਈਨ ਪੁਰਾਣਾ ਨਹੀਂ ਦਊਂਗਾ। ਸਾਰੇ ਆਰਟੀਕਲ ਨਵੇਂ ਦਊਂਗਾ, ਬੁਟੀਕ ਦੇ ਪੀਸ ਨਵੇਂ ਦਊਂਗਾ, ਕੁਆਲਿਟੀ ਨਵੀਂ ਦਊਂਗਾ, ਡਿਜ਼ਾਈਨ ਨਵੇਂ ਦਊਂਗਾ। ਆਹ ਲਓ, ਚੈੱਕ ਕਰੋ ਜੀ, ਰੇਸ਼ਮ ਚੈੱਕ ਕਰੋ। ਆਹ ਦੇਖੋ, ਆਹ ਸਾਰਾ ਰੇਸ਼ਮ ਹੈ, ਚਾਹੇ ਬੁਰਸ਼ ਮਾਰ ਲਓ ਵੀਰੇ, ਆਹ ਲਓ, ਚਾਹੇ ਬੁਰਸ਼ ਮਾਰ ਲਿਓ, ਉਹ ਕੰਮ ਨਹੀਂ ਹੈ ਮੇਰਾ।
ਲਓ ਜੀ, ਤੁਹਾਡੇ ਵਾਸਤੇ ਅੱਜ ਕੱਲ੍ਹ ਪਸ਼ਮੀਨਾ ਸਿਲਕ ਦੇ ਸੂਟ, ਜਿਵੇਂ ਕਿ ਪ੍ਰਦੀਪ ਜੀ ਬਹੁਤ ਸੋਹਣੀ ਵੈਰਾਈਟੀ ਲੈ ਕੇ ਆਇਆ ਤੁਹਾਡੇ ਵਾਸਤੇ। ਇਹ ਸਾਰੇ ਆਰਟੀਕਲ ਡਿਸਕਾਊਂਟ ਦੇ ਵਿੱਚ ਲੈ ਕੇ ਆਇਆ, ਰੇਟ ਵੀ ਨਿਗਾਹ ਕਰਾਵਾਂਗੇ, ਵੀਡੀਓ ਨੂੰ ਲਾਸਟ ਤੱਕ ਦੇਖਣਾ ਤੁਸੀਂ। ਪਹਿਲਾਂ ਕੱਪੜਾ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ ਜੀ, ਇਹ ਸਾਰੇ ਥ੍ਰੈਡ ਦੇ ਵਿੱਚ ਆਇਆ। ਪ੍ਰਦੀਪ ਜੀ ਸਪੈਸ਼ਲ ਆਈਟਮਾਂ ਲੈ ਕੇ ਆਉਂਦੇ ਰਹਿੰਦੇ ਆ। ਭਾਜੀ ਦੱਸੋ ਮਾੜਾ, ਐਕਸਪਲੇਨ ਕਰੋ।
ਮੈਂ ਕਹਿੰਦਾ ਸ਼ਰੀ ਭਾਜੀ, ਜਿਹੜੀ ਆਈਟਮ ਆਪਣੀ ਦੁਕਾਨ ਤੇ ਮਿਲੂ ਨਾ, ਸਾਹਿਲ ਭਾਜੀ, ਜਿਹੜੀ ਆਈਟਮ ਆਪਣੇ ਦੁਕਾਨ ਤੇ ਮਿਲੂਗੀ, ਤੁਸੀਂ ਸਾਡੀ ਦੁਕਾਨ ਤੇ ਵੀ ਟਰਾਈ ਕਰ ਲਓ ਆ ਕੇ, ਤੇ ਬਾਜ਼ਾਰ 'ਚ ਵੀ ਟਰਾਈ ਕਰ ਲਓ।
ਹਾਂਜੀ, ਅੱਛਾ, ਕਸਟਮਰ ਨੂੰ ਆਪਾਂ ਇੰਨੀ ਗੱਲ ਕਹਿਣੀ ਹੈ
ਕਹਿ ਸਕਦੇ ਆਪਾਂ, ਕਿਉਂਕਿ ਭਾਈ ਸਾਹਿਬ ਆਹੀ ਡਿਜ਼ਾਈਨ ਤੁਸੀਂ ਕਢਾਈ ਕਰਨ ਚਲੇ ਹੋ, ਆਹ ਡਿਜ਼ਾਈਨ ਜਾਈ ਥ੍ਰੈਡ ਵਰਕ ਦਾ ਲੈ ਲੈਂਦੇ ਆ, ਲੈ ਲੈਂਦੇ।
ਵੀਰੇ, 1200 1300 1500 ਲੈ ਲਾਂਗੇ, ਆਰਾਮ ਨਾਲ ਲੈ ਲਾਂਗੇ।
ਉਹ ਮੈਂ ਕਹਿੰਦਾ ਇੰਨਾ ਗੁੰਦਮਾ ਕਰ ਕੰਮ ਨਹੀਂ ਕਰਕੇ ਦਿੰਦੇ, ਆਪਣਾ ਕੰਮ ਚੈੱਕ ਕਰ ਲਓ। ਇੰਨਾ ਹਾਂਜੀ, ਠੋਸ ਕੰਮ ਹੈ, ਏ ਕਲਾਸ ਕੰਮ ਹੈ ਜੀ, ਏ ਕਲਾਸ, ਜਿਹਦਾ ਰੇਟ ਹੈ 1550 ਰੁਪਏ ਦਾ।
ਠੋਸ ਕੰਮ ਹੈ ਜੀ।
ਜੇ ਭਾਈ ਬਾਰਡਰ ਤੇ ਵਰਕ ਹੋਏਗਾ। ਹਲੋ, ਚੈੱਕ ਕਰੋ ਜੀ।
ਇਹ ਆਪਣੀ ਮਰਜ਼ੀ ਹੈ ਵੀ ਆਪਾਂ ਸਲਵਾਰ ਦੇ ਪੌਂਚੇ ਬਣਾ ਲਈਏ ਚਾਹੇ ਬਾਹਾਂ ਦੇ ਲੈ ਲਈਏ।
ਬਾਜੂ ਉਹ ਕਸਟਮਰ ਦੀ ਮਰਜ਼ੀ ਹੈ ਜੀ। ਆਪਣੇ ਕੋਲ ਤਾਂ ਡਿਜ਼ਾਈਨ ਮਿਲਣਗੇ। ਇਹ ਆ ਲਓ ਭਾਜੀ, ਚੈੱਕ ਕਰੋ, ਚੈੱਕ ਕਰੋ ਭਾਈ, ਚੈੱਕ ਕਰੋ।
ਲਓ ਜੀ, ਆ ਛਿੰਦੀ ਬੂਟੀ ਦਾ ਕੰਮ ਵੀ ਜਿਵੇਂ ਅੱਜ ਕੱਲ੍ਹ ਚੱਲੀ ਜਾਂਦਾ ਟ੍ਰੈਂਡ ਦੇ ਵਿੱਚ ਇਹ ਚੀਜ਼। ਬਾਰਡਰ ਦੇਖ ਰਹੇ ਹੋ ਤੁਸੀਂ ਤੇ ਨੈਕ ਵੀ ਦੇਖ ਲਓ ਵੀਰੇ, ਨੈਕ ਵੀ ਬਹੁਤ ਪਿਆਰਾ, ਤੁਹਾਨੂੰ ਨੈਕ ਵੀ ਦਿਖਾਉਂਦੇ ਆ ਜੀ। ਆਹ ਚੈੱਕ ਕਰ ਲਓ ਨੈਕ ਦਾ ਆਰਟੀਕਲ। ਇਹ ਸਾਰੇ ਆਰਟੀਕਲ ਡਿਸਕਾਊਂਟ ਦੇ ਵਿੱਚ ਆਏ ਹੋਏ ਨੇ, ਆਫਰਾਂ ਤੇ ਆਫਰਾਂ ਲੱਗੀਆਂ ਗੋਠੀ ਵਰਲਡ ਦੇ, ਨਵੀਆਂ ਚੀਜ਼ਾਂ, ਨਵੇਂ ਡਿਜ਼ਾਈਨ, ਲੈਸ ਦੇ ਵਿੱਚ ਆ ਸਾਰੇ ਆਰਟੀਕਲ ਮਿਲਣਗੇ ਤੁਹਾਨੂੰ ਗੋਠੀ ਵਰਲਡ ਦਾ।
ਆ ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ ਜੀ।
ਚੈੱਕ ਕਰੋ ਜੀ ਆਰਟੀਕਲ ਕਿੱਡੇ ਪਿਆਰੇ ਆ ਗਏ।
ਇੰਨੇ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ 1550, 1600, 1550, 1600 ਰੁਪਏ ਚ ਮਿਲ ਜਾਣੇ ਆ। ਵੈਰਾਈਟੀ ਦੀ ਕੋਈ ਕਮੀ ਨਹੀਂ ਸਾਹਿਲ ਭਾਜੀ, ਆਪਣੇ ਕੋਲ ਸਟਾਕ ਦੀ ਕੋਈ ਕਮੀ ਨਹੀਂ। ਇੱਕ ਉਸ ਦੁਕਾਨ ਨੇ ਸਟਾਕ ਦੇ ਚਾਰ ਕਲਰ ਦਿਖਾ ਦੇ।